ਵਿਦੇਸ਼ ਤੋਂ ਦੁਖਦਾਈ ਤੇ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਕੈਨੇਡਾ ਦੇ ਵਿੱਚ ਇੱਕ ਪੰਜਾਬੀ ਨੌਜਵਾਨ ਦੀ ਮੌਤ ਹੋ ਗਈ ਹੈ। ਮ੍ਰਿਤਕ ਗੁਰਜੰਟ ਸਿੰਘ ਦੀ ਉਮਰ ਮਹਿਜ 27 ਸਾਲਾਂ ਦੱਸੀ ਜਾ ਰਹੀ ਹੈ, ਜੋ ਕਿ 7 ਮਹੀਨੇ ਪਹਿਲਾਂ ਹੀ ਕੈਨੇਡਾ ਗਿਆ ਸੀ। 7 ਮਹੀਨੇ ਪਹਿਲਾਂ ਆਪਣੀ ਭੈਣ ਦਾ ਬੜੇ ਹੀ ਚਾਵਾਂ ਦੇ ਨਾਲ ਵਿਆਹ ਕਰਕੇ ਕੈਨੇਡਾ ਗਿਆ ਸੀ, ਪਰ ਉਸ ਨੂੰ ਨਹੀਂ ਸੀ ਪਤਾ ਕਿ ਕੈਨੇਡਾ ਦੇ ਵਿੱਚ ਉਸ ਦੇ ਨਾਲ ਇਹ ਭਾਣਾ ਵਾਪਰ ਜਾਵੇਗਾ। ਗੁਰਜੰਟ ਸਿੰਘ ਬੁਤਾਲਾ ਦਾ ਰਹਿਣ ਵਾਲਾ ਸੀ, ਜਿਸ ਦੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸੜਕ ਹਾਦਸੇ 'ਚ ਮੌਤ ਹੋ ਗਈ ਹੈ। ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਸੂਬੇ ਦੇ ਸ਼ਹਿਰ ਫਰਨੀ ਨੇੜੇ ਸੜਕ ਹਾਦਸਾ ਵਾਪਰਿਆ ਅਤੇ ਇਸ ਸੜਕ ਹਾਦਸੇ ਦੇ ਵਿੱਚ ਗੁਰਜੰਟ ਸਿੰਘ ਦੀ ਅਫਸੋਸ ਮੌਤ ਹੋ ਗਈ ਹੈ। ਪਿੰਡ ਬੁਤਾਲਾ ਵਿਖੇ ਗੁਰਜੰਟ ਸਿੰਘ ਦੇ ਪਿਤਾ ਦਲਬੀਰ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਬੇਟਾ 4 ਸਾਲ ਪਹਿਲਾਂ ਸਿੰਗਾਪੁਰ ਗਿਆ ਸੀ ਅਤੇ ਉਹ ਅਜੇ ਆਪਣੀ ਛੋਟੀ ਭੈਣ ਪ੍ਰਭਜੋਤ ਕੌਰ ਦਾ ਵਿਆਹ ਕਰਕੇ 7 ਮਹੀਨੇ ਪਹਿਲਾਂ ਹੀ ਕੈਨੇਡਾ ਗਿਆ ਸੀ। ਪਰਿਵਾਰ ਦੇ ਵਿੱਚ ਮਾਤਮ ਛਾਇਆ ਹੋਇਆ ਹੈ। ਪਿੰਡ ਦੇ ਵਿੱਚ ਵੀ ਸੋਗ ਦੀ ਲਹਿਰ ਦੌੜ ਗਈ ਹੈ। ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਇਸ ਮੌਕੇ ਦਲਬੀਰ ਸਿੰਘ ਤੇ ਮਾਤਾ ਕੁਲਵਿੰਦਰ ਕੌਰ ਨੇ ਹਲਕਾ ਵਿਧਾਇਕ ਦਲਬੀਰ ਸਿੰਘ ਟੋਂਗ ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੂੰ ਵੀ ਅਪੀਲ ਕੀਤੀ ਹੈ ਕਿ ਉਹਨਾਂ ਦੇ ਬੇਟੇ ਗੁਰਜੰਟ ਸਿੰਘ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਂਦਾ ਜਾਵੇ ਤਾਂ ਜੋ ਆਪਣੇ ਪੁੱਤ ਦੀਆਂ ਅੰਤਿਮ ਰਸਮਾਂ ਨਿਭਾ ਸਕਣ। ਇਸ ਵਕਤ ਪਰਿਵਾਰ ਤੇ ਕੀ ਬੀਤ ਰਹੀ ਹੋਵੇਗੀ, ਸ਼ਾਇਦ ਅਸੀਂ ਇਸ ਦਾ ਅੰਦਾਜ਼ਾ ਵੀ ਨਹੀਂ ਲਗਾ ਸਕਦੇ।
ਕੀ ਨੌਜਵਾਨ ਦਾ ਨਾਮ ਹੈਗਾ, ਕਿੰਨੀ ਕੁ ਉਮਰ ਹੈ?
ਗੁਰਜੰਟ ਸਿੰਘ, 27 ਸਾਲ ਦੀ ਉਮਰ ਹੋ ਗਈ।
ਤੇ ਕਿੰਨੇ ਕੁ ਚਿਰ ਪਹਿਲਾਂ ਜਿਹੜਾ ਹੈਗਾ ਕੈਨੇਡਾ ਗਏ ਸੀਗੇ, ਕੀ ਕੰਮ ਕਰਦੇ ਸੀ?
ਉੱਥੇ ਵੀ ਮਿਸਤਰੀ ਦਾ ਕੰਮ ਕਰਦੇ, ਮਿਹਨਤ ਕਰਦੇ ਸੀ, ਟਾਈਲਾਂ ਲਾਉਂਦਾ ਸੀ। 7 ਮਹੀਨੇ ਗਏ ਨੂੰ ਹੋ ਗਏ ਕੈਨੇਡਾ, 7 ਮਹੀਨਿਆਂ 'ਚ ਹੀ ਦਾ ਹਾਦਸਾ ਹੋ ਗਿਆ ਜੀ।
ਸੜਕ ਹਾਦਸੇ ਦਾ ਕੋਈ ਕਲੀਅਰ ਕਾਰਨ ਪਤਾ ਲੱਗੇ ਜਾਂ ਹੁਣ ਤੱਕ ਪੁਲਿਸ ਨੇ ਕੋਈ ਇਹਦੇ ਵਿੱਚ ਦੇਖਿਆ ਹੋਵੇ ਕਿ ਕੌਣ ਸੀਗਾ ਉਹ ਵਿਅਕਤੀ ਜਿਹੜੇ ਅਣਪਛਾਤੇ ਵਿਅਕਤੀ ਨੇ ਜਾਂ ਵਾਹਨ ਨੇ ਜਿਹੜੀ ਫੇਟ ਮਾਰੀ ਹੈਗੀ ਹੈ, ਜਿੱਦਾਂ ਮੌਤ ਹੋਈ ਹੈਗੀ ਹੈ?
ਸਾਨੂੰ ਨਹੀਂ ਰਿਪੋਰਟ ਕੋਈ ਪਹੁੰਚੀ, ਨਾ ਉੱਥੇ ਪਤਾ ਹੀ ਲੱਗਾ। ਕੱਲ੍ਹ ਬੱਚਾ ਗਿਆ ਵੱਡਾ ਤੇ ਉਹ ਨਹੀਂ, ਸਾਨੂੰ ਨਹੀਂ ਕੋਈ ਸਬੂਤ ਦਿੱਤਾ ਜੀ ਉਹਨਾਂ ਨੇ।
ਕਿੱਦਣ ਦਾ ਹੋਇਆ ਜੀ ਐਕਸੀਡੈਂਟ?
17 ਤਰੀਕ ਦਾ ਜੀ। ਹਾਂਜੀ।
ਕੋਈ ਅਪੀਲ ਜਿਹੜੀ ਤੁਸੀਂ ਸਰਕਾਰ ਨੂੰ ਕੋਈ ਕਰਨਾ ਚਾਹੋ ਕੀ?
ਇਹ ਇਹੋ ਧੰਨਵਾਦ ਸਰਕਾਰ ਦਾ, ਸਾਡਾ ਬੱਚਾ ਇੱਥੇ ਆ ਜਾਵੇ, ਅੰਮ੍ਰਿਤਸਰ ਏਅਰਪੋਰਟ 'ਤੇ ਉਤਰਿਆ ਜਾਵੇ, ਸਾਨੂੰ ਲਿਆਉਣ ਦੀ ਮਦਦ ਹੋ ਜੂਗੀ ਇਹਨਾਂ ਨੂੰ। ਉੱਥੇ ਦਿੱਲੀ ਕਿੱਥੇ ਜਾਂ ਲਾਂਭੇ ਕਿੱਥੇ ਜਾ ਸਕਦੇ, ਨਹੀਂ ਜਾ ਸਕਦੇ।
ਬੱਲ ਬੁਤਾਲੇ ਵਾਲਾ ਗੀਤਕਾਰ ਹਾਂ ਜੀ। ਵੇਖੋ, ਟੁੱਟੇ ਹੋਏ ਤਾਰਿਆਂ ਦੀ ਲੀਕ ਚੇਤੇ ਰਹਿੰਦੀ ਆ, ਕਦੋਂ ਸੀ ਉਹ ਵਿਛੜੇ ਤਰੀਕ ਚੇਤੇ ਰਹਿੰਦੀ ਆ। ਲੰਮੀਆਂ ਵਾਟਾਂ ਤੇ ਜਿਹੜੇ ਪਏ ਜਿੰਦੇ ਮੇਰੀਏ, ਉਹ ਮੁੜਦੇ ਕਦੇ ਨਾ ਜਿਹੜੇ ਗਏ ਜਿੰਦੇ ਮੇਰੀਏ। 17 ਜਨਵਰੀ ਦਾ ਜਿਹੜਾ ਦਿਨ ਆ, ਸਾਡੇ ਇਲਾਕੇ ਵਾਸਤੇ ਜਾਂ ਸਾਡੇ ਪਿੰਡ ਵਾਸਤੇ ਬਹੁਤ ਮਨਹੂਸ ਦਿਨ ਸੀ। ਇਸ ਦਿਨ ਕੈਨੇਡਾ ਵਿੱਚ ਸਾਡਾ ਛੋਟਾ ਵੀਰ ਗੁਰਜੰਟ, ਜੋ ਕਿ ਬਹੁਤ ਹੀ ਮਿਲਣਸਾਰ, ਨਿਤਨੇਮੀ, ਗੁਰੂ ਮਹਾਰਾਜ ਦਾ ਨਾਮ ਲੈਣ ਵਾਲਾ, ਇੱਕ ਆਮ ਪਰਿਵਾਰ ਦੇ ਵਿੱਚੋਂ ਸੀ, ਬੜੀਆਂ ਆਸਾਂ ਲੈ ਕੇ ਕੈਨੇਡਾ ਦੇ ਵਿੱਚ ਪਹੁੰਚਾ ਸਿੰਗਾਪੁਰ ਥਾਣੀ ਤੇ ਇੱਕ ਹਾਦਸੇ ਦੇ ਵਿੱਚ ਉਹ ਸਾਡੀ ਰੂਹ ਸਾਡੇ ਤੋਂ ਵਿਛੜ ਗਈ ਆ। ਬਹੁਤ ਪਿਆਰੀ ਰੂਹ ਸੀ ਉਹ। ਸਾਡਾ ਪੂਰਾ ਇਲਾਕਾ ਜਿਹੜਾ ਉਹ ਸੋਗਮਈ ਆ ਤੇ ਇਸ ਵੇਲੇ ਜਿਹੜੀ ਆ ਉਹਦੀ ਅਸੀਂ ਡੈੱਡ ਬੋਡੀ ਲੈਣ ਲਈ ਸਮੁੱਚਾ ਇਲਾਕਾ ਤੇ ਸਾਰੇ ਸੰਘਰਸ਼ ਕਰ ਰਹੇ ਆ। ਤੇ ਬਾਹਰ ਬੈਠਾ ਚਾਚੇ ਦਾ ਪੁੱਤ ਨਿਰਮਲ ਸਿੰਘ ਵੱਲੋਂ ਵੀ ਇੱਕ ਜਿਹੜੀ ਮੁਹਿੰਮ ਵਿੱਢੀ ਗਈ ਆ। ਆਪਾਂ ਭਈ ਦਾਨੀ ਵੀਰਾਂ ਨੂੰ ਮੈਂ ਬੇਨਤੀ ਕਰਦਾ ਵੀ ਸਾਰੇ ਵੀਰਾਂ ਨੂੰ ਵੀ ਜੋ ਵੀ ਤਿਲ ਫੁੱਲ ਆ, ਜਿੱਦਾਂ ਵੀ ਆ, ਆਪਾਂ ਉਸ ਦੀ ਛੇਤੀ ਤੋਂ ਛੇਤੀ ਜਿਹੜੀ ਡੈੱਡ ਬੋਡੀ ਉਹ ਗੁਰਜੰਟ ਦੀ ਲੈ ਕੇ ਆਉਣੀ ਆ। ਤੇ ਸਾਰਿਆਂ ਨੂੰ ਬੇਨਤੀ ਆ ਵੀ ਜੋ ਵੀ ਆ ਵੱਧ ਚੜ੍ਹ ਕੇ ਹਿੱਸਾ ਲਓ। ਬਾਕੀ ਇਸ ਪਰਿਵਾਰ, ਇਹ ਤੁਹਾਨੂੰ ਵੀ ਪਤਾ ਵਾ ਪੰਜਾਬ ਦੇ ਪੁੱਤ ਕਿਸ ਤਰ੍ਹਾਂ ਕਰਜ਼ਾਈ ਹੋ ਹੋ ਕੇ, ਕਿਸ ਤਰ੍ਹਾਂ ਔਖੇ ਹੋ ਹੋ ਕੇ ਜਿਹੜੇ ਆ ਉਹ ਜਾ ਰਹੇ ਵਿਦੇਸ਼ਾਂ ਦੇ ਵਿੱਚ, ਪਰ ਕੁਦਰਤ ਨੂੰ ਹੋਰ ਮਨਜ਼ੂਰ ਆ। ਸਾਡੇ ਪਿੰਡ ਦਾ ਪਹਿਲਾਂ ਵੀ ਇੱਕ ਨੌਜਵਾਨ ਅਵਤਾਰ ਸਿੰਘ ਅੱਪਾ ਇਸੇ ਤਰ੍ਹਾਂ ਹਾਦਸੇ ਦਾ ਸ਼ਿਕਾਰ ਹੋ ਗਿਆ ਸੀ। ਇਸ ਪਰਿਵਾਰ ਤੇ ਵੀ ਚਲੋ ਮਹਾਰਾਜ ਦੀ ਬੜੀ ਕਿਰਪਾ ਵੇ, ਮੂੰਹ ਤਾਂ ਨਹੀਂ ਕਹਿੰਦੇ, ਪਰ ਸਾਨੂੰ ਪਤਾ ਹੈ ਜਿਸ ਤਰ੍ਹਾਂ ਇਹਨਾਂ ਨੇ ਆਪਣੇ ਬੱਚੇ ਨੂੰ ਸੈੱਟ ਕੀਤਾ। 4-5 ਸਾਲ ਪਹਿਲਾਂ ਸਿੰਗਾਪੁਰ ਵੀ ਰਿਹਾ। ਤੇ ਬਾਕੀ ਸਾਰੇ ਡੋਨੇਟਰਾਂ ਨੂੰ, ਜਿੰਨੇ ਵੀਰਾਂ ਦਾਨੀ ਸੱਜਣਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਜਿਹੜਾ ਵਾ ਨਾ ਇਹ ਆਪਾਂ ਪਰਿਵਾਰ ਦੀ ਮਦਦ ਕਰਨੀ ਆ। ਤੇ ਖਾਸ ਕਰਕੇ ਪੰਜਾਬ ਸਰਕਾਰ ਨੂੰ ਬੇਨਤੀ ਆ ਵੀ ਉਹ ਤਤਪਰ ਹੁਣ ਜਿੰਨੀ ਵੀ ਜਲਦੀ ਹੋਵੇ ਇਹ ਸਾਡੇ ਛੋਟੇ ਵੀਰ, ਛੋਟੇ ਭਰਾ ਗੁਰਜੰਟ ਦੀ ਜਿਹੜੀ ਆ ਡੈੱਡ ਬੋਡੀ ਲੈ ਸਕੇ, ਤਾਂ ਕਿ ਮਾਪੇ ਤੇ ਜਾਂ ਇਲਾਕਾ ਸਾਰਾ ਉਹ ਇਹਦੇ ਆਖਰੀ ਦਰਸ਼ਨ ਕਰ ਸਕਣ।
ਮਤਲਬ ਕੋਈ ਜਿਹੜਾ ਮਦਦ ਕਰਨਾ ਚਾਹੁੰਦਾ, ਕੋਈ ਕੰਟੈਕਟ ਪਰਿਵਾਰ ਦਾ ਕੋਈ ਸ਼ੇਅਰ ਕਰਨਾ ਚਾਹੋਗੇ ਜਾਂ?
ਵੇਖੋ, ਇਹ ਤਾਂ ਫੇਸ
ਜਾਂ ਸਾਈਟ ਦੇ ਉੱਤੇ ਜੋ ਤੁਸੀਂ ਫੇਸਬੁੱਕ ਆਈਡੀ ਦੇ ਉੱਤੇ ਫੰਡ ਰੇਜ਼ਰ ਲਾਇਆ ਹੋਇਆ?
ਜੀ, ਉਹਦੇ ਸੰਬੰਧੀ ਜਿਹੜਾ ਵਾ ਜੇ ਤੇ ਫੋਨ ਨੰਬਰ ਆ ਉਹ ਮੇਰਾ ਵੀਰ ਲਾਡੀ ਤੁਹਾਨੂੰ ਦੱਸ ਦੇਗਾ ਵੀ ਜਿਹੜਾ ਫੋਨ ਨੰਬਰ ਆ। ਵੈਸੇ ਅਸੀਂ ਫੇਸਬੁੱਕ ਤੇ ਇੱਕ ਮੁਹਿੰਮ ਚਲਾਈ ਹੋਈ ਆ ਤੇ ਉਹਨੂੰ ਜ਼ਰੂਰ ਸ਼ੇਅਰ ਕਰਨ। ਜੇ ਮੇਰੀ ਕੋਈ ਮੇਰੇ ਨਾਲ ਜੁੜੇ ਹੋਏ ਆ ਪਰਸਨਲ ਤੌਰ ਤੇ ਫੇਸਬੁੱਕ ਤੇ, ਤਾਂ ਮੇਰੀ ਆਈਡੀ ਦੇ ਉੱਤੇ ਲਿੰਕ ਪਿਆ ਵਾ, ਉਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿਸ ਤਰ੍ਹਾਂ ਵੀ ਤਿਲ ਫੁੱਲ ਕਰਕੇ ਆਪਾਂ ਪਰਿਵਾਰ ਦੇ ਵੱਧ ਤੋਂ ਵੱਧ ਮਦਦ ਕਰਨੀ ਆ।
ਕੀ ਆਈਡੀ?
ਤੇ ਮੇਰੀ ਆਈਡੀ ਆ ਲਿਰਿਕਸ ਬੱਲ ਬਤਾਲੇ ਵਾਲਾ, ਉਸ ਦੇ ਨਾਂ ਤੇ ਆ ਫੇਸਬੁੱਕ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.